ਠੀਕ ਆ, ਰੇਟ ਕਰ ਦੇ ਜਾਇਜ਼ ਜਿਆਦਾ ਕਰਾਂ।
ਮੈਂ ਬਾਈ 55,000 ਦੀ ਦੇ ਦਾਂਗੇ।
ਠੀਕ ਆ, ਜਮਾ ਜੱਸ ਨੋ।
ਹੂੰ, ਕੋਈ ਬੱਚੇ ਦੀ ਲੋੜ ਨਹੀਂ, ਕਾਹਦੀ ਦੀ ਲੋੜ ਨਹੀਂ।
ਆਹ ਬਣੀ ਹੈ ਗੱਲ, ਜੱਗੀ ਗੱਲ ਹੋਵੇ ਜਮਾ ਆਉਂਦੀਆਂ ਧਾਰਾਂ ਸਾਫ ਹਨਾ।
ਜਿਹਨੂੰ ਆਪਾਂ ਰਾਣੀ ਗਾਂ ਕਹਿ ਸਕਦੇ ਆ, ਮਤਲਬ 8 ਦਿਨ ਪਏ ਆ, ਬਣੂ 8 ਦਿਨਾਂ 'ਚ ਬਥੇਰੀ ਜ਼ਿਆਦਾ ਪੂਰੀ ਫੁੱਲ ਬਣੂਗੀ,
ਠੰਡੀ ਸੀਲ ਬਹੁਤ ਆ ਗਈ ਨਾ। ਬਾਕੀ ਲੱਤਾਂ ਚੌੜੀਆਂ ਕਰਕੇ ਖੜ ਗਈ, ਠੰਡੀ ਸੀਲ ਦੋਸਤ ਬਹੁਤ ਆ ਵੈੜ।
ਪੂਰੀ ਠੰਡੀ, ਪੂਰੀ ਬਰਫ ਵਰਗੀ ਬਾਈ।
ਬਹੁਤ ਟੌਪ ਦੀ ਬੱਚੀ ਆ ਗਈ।
ਹਾਂ, ਸੁਨੌਲੀ ਬੱਚੀ ਆ ਬਾਈ ਜੀ, ਸੈਕਸਰ ਸੀਮਨ ਲੱਗਿਆ ਕਾਸ ਦੀ ਤੇ।
ਹਾਂ, ਇਹਦੇ ਸੀਮਨ ਲੱਗਿਆ ਤਾਂ ਦੋਸਤੋ Moose wala channel ਤੇ ਸਵਾਗਤ ਆ। ਤੇ ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਜੱਗੀ ਡੇਅਰੀ ਫਾਰਮ, ਕਹਿੰਦੇ ਜੱਗੀ ਯਾਰਾਂ ਦਾ ਯਾਰ ਆ ਤੇ ਕੰਮ ਇਹਦਾ ਪਸ਼ੂਆਂ ਦਾ ਵਪਾਰ ਆ ਤੇ 10 ਤੋਂ 12 ਪਸ਼ੂ 24 ਘੰਟੇ ਸੇਲ ਵਾਸਤੇ ਤਿਆਰ ਆ ਹਨਾ ਜੱਗੀ, ਆਈਆਂ ਨਾ ਗੱਲ?
ਹਾਂ, ਮੰਗ ਰਹੇਗਾ ਮੂਸੇ ਦਾ ਨੌਰਾ ਦੇਖਿਓ ਵੀਡੀਓ। ਹਾਂਜੀ ਹਾਂ ਬਾਈ, ਐ ਮੰਨੋ ਵੀ 7-8 ਗਾਵਾਂ, 4-5 ਮੱਝਾਂ ਹਰ ਵਕਤ ਹੁੰਦੀਆਂ ਬਈ।
ਠੀਕ ਆ। ਤੇ ਕੀ ਹਾਲ ਆ ਜੱਗੀ?
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ, ਕਿਵੇਂ ਕੰਮ ਕਰ?
ਠੀਕ ਹੈ ਜੀ, ਵਧੀਆ ਬਾਈ, ਕੰਮ ਕਾਰ ਠੀਕ ਹੈ ਜੀ, ਵਧੀਆ, ਕਿਰਪਾ ਮਾਲਕ ਦੀ।
ਠੀਕ ਆ। ਲੈ ਪਹਿਲੀਆਂ ਚ ਆਪਾਂ ਦੱਸ ਦਈਏ ਲੋਕੇਸ਼ਨ ਤੇ ਮੋਬਾਈਲ ਨੰਬਰ।
ਹਾਂ ਬਾਈ ਜੀ, ਆਪਣਾ ਜਿਹੜੀ ਲੋਕੇਸ਼ਨ ਹੈਗੀ, ਆਪਣਾ ਸ਼ਹਿਰ ਬਰਨਾਲਾ ਦਾ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ।
ਹੂੰ ਹੂੰ ਹੂੰ
ਜਿਹੜਾ ਧੂਰੀ ਨੂੰ ਰੋਡ ਜਾਂਦਾ ਸੇਖੇ ਵਾਲਾ, ਬਰਨਾਲੇ ਕੰਨੀਓ ਅੱਧਾ ਕਿਲੋਮੀਟਰ ਸੇਖੇ ਬੰਨੀ ਨੂੰ ਆ ਕੇ ਆਪਣਾ ਫਾਰਮ ਆ।
ਹੂੰ ਹੂੰ ਹੂੰ
ਸਾਹਮਣੇ ਲੋਕੇਸ਼ਨ ਦਿਖਾ ਦਿਓ ਜੀ। ਮਤਲਬ ਆ ਜੇ ਉਧਰੋਂ ਆਉਣਾ ਬਰਨਾਲੇ ਕੰਨੀਓ, ਹਾਂ ਆਹ ਰੋਡ ਲੰਘੀ ਜਾਂਦਾ, ਲੱਕੜਾਂ ਜਾਂਦੀ ਆਪਣੇ ਪੱਕੀ ਮਤਲਬ ਨਿਸ਼ਾਨੀ ਆ।
ਉਹ ਰੋਡ ਲੰਘੀ ਜਾਂਦਾ। ਬਾਕੀ ਬੈਨਰ ਲੱਗਿਆ ਹੋਇਆ ਜੱਗੀ ਦਾ।
ਹਾਂਜੀ ਹਾਂ, ਬੋਰਡ ਲੱਗੇ ਆ ਪੱਕੇ, ਬਾਕੀ ਰੋਡ ਦੇ ਉੱਤੇ ਵੀ ਬੋਰਡ ਲੱਗਿਆ ਹੋਇਆ ਆਪਣਾ।
ਠੀਕ ਆ। ਕਿਵੇਂ ਅੱਜ ਕਹਿੰਦਾ ਸੀ ਅੱਜ ਥੋੜੀ ਜਿਹੀ ਰਿਆਇਤ ਲਾਤੀ ਆਪਾਂ, ਕੀ ਸਕੀਮ?
ਹਾਂਜੀ, ਮੋਬਾਈਲ ਨੰਬਰ ਹੈਗਾ 9815569107 ਜੀ।
9815569107।
ਹਾਂਜੀ
ਠੀਕ ਆ। ਤੇ ਮੋਬਾਈਲ ਤੇ ਨੰਬਰ ਹੈਲੋ ਭੇਜੋਗੇ ਤੇ ਲੋਕੇਸ਼ਨ ਆਟੋਮੈਟਿਕ ਆ ਜਾਊ।
ਹਾਂਜੀ ਹਾਂ, ਆਟੋਮੈਟਿਕ ਲੋਕੇਸ਼ਨ ਲੱਗੀ ਹੋਈ ਆ ਬਾਈ ਜੀ।
ਤੇ ਇਹ ਤੋਂ ਕਰੀਏ ਸ਼ੁਰੂ।
ਹਾਂ, ਇਹ ਤੋਂ ਕਰ ਲੈਂਦੇ ਬਾਈ, ਸੂਈ ਸੂਈ ਬੈਠ ਉੱਥੇ ਕਰ।
ਠੀਕ ਆ। ਕਿੰਨੇ ਦਿਨਾਂ ਦੀ ਸੂਈ ਹੈ ਜੱਗੀ, ਕੀ ਗੱਲਬਾਤ ਆ?
ਸਵੇਰੇ ਹੀ ਸੂਈ ਆ ਬਾਈ ਜੀ, ਜੇਰ ਅੰਦਰ ਪਈ ਆ ਇਹਦੇ ਅੰਦਰ ਨਾ ਥੋੜਾ ਜਿਹਾ ਲਾਈਟ ਹੈ ਨਹੀਂ, ਪਾਣੀ ਪੂਣੀ ਮਾਰਨ ਵਾਸਤੇ ਆਪਾਂ ਤਾਂ ਬਾਹਰੇ ਕੱਢ ਲਈ ਆ।
ਹਾਂ। ਮਗਰ ਕੀ ਆ?
ਬੱਚਾ ਬਾਈ ਜੀ, ਜੇਰ ਜੱਪੇ ਦੀ ਬਿਲਕੁਲ ਡਨ ਹੈਗੀ, ਵੀਡੀਓ ਹੈਗੀ ਆਪਣੇ ਕੋਲ।
ਅੱਛਾ, ਮਗਰ ਬੱਚਾ। ਠੀਕ ਆ, ਠੀਕ ਆ।
ਹਾਂ, ਬਾਕੀ ਵੈੜ ਸਾਫ ਸੂਫ ਬਹੁਤ ਜ਼ਿਆਦਾ ਹੈਗੀ, ਆਲੇ ਦੀ ਵੀ ਪੂਰੀ ਚੰਗੀ ਹੈ,
ਨਾ ਸਹੀ ਹੈ ਗੱਲ। ਲੈ ਮੋੜ ਦੇ।
ਮੋਟਾ ਮੋਟਾ ਥਣ ਲੱਗਿਆ ਬਾਈ।
ਹੱਥੀ ਚਵਾਈ ਵਾਲਾ ਵਧੀਆ ਥਣ ਲੱਗਿਆ, ਭਰਮਾ ਜਮਾ। ਤੇ ਕੀ ਦੁੱਧ ਪਾ ਦੂ ਜੱਗੀ?
ਦੁੱਧ ਬਾਈ ਜੀ ਮਾਲਕ ਨੇ 17 ਕਿਲੋ ਦੱਸਿਆ ਪਹਿਲਣ ਦਾ, ਦੂਜਾ ਸੂਆ ਸੂਈ ਵੀ ਆ।
ਹੂੰ
ਬਾਕੀ ਜਿਹੜੇ ਵੀਰ ਵੀਡੀਓ ਦੇਖਦੇ ਆ, ਆਪ ਹੀ ਸਭ ਕਾਰੀਗਰ ਨੇ, ਉਹਨਾਂ ਨੂੰ ਪਤਾ, ਆਪਦਾ ਅੰਦਾਜ਼ਾ ਲਾ ਲਿਓ, ਕਿਉਂਕਿ ਮੈਨੂੰ ਮਾਲਕ ਨੇ ਦੂਜੇ ਸੂਏ ਕਹਿ ਕੇ ਦਿੱਤੀ ਆ, ਤੇ ਤੀਜਾ ਜਾਂ ਚੌਥਾ ਉਹ ਤੁਸੀਂ ਆਪਦਾ ਆਪ ਇਹਦੇ ਬੋਡੀ ਵੇਟ ਤੋਂ ਅੰਦਾਜ਼ਾ ਲਾ ਸਕਦੇ ਹੋ।
ਹੂੰ ਦੁੱਧ ਸੇਵਾ। ਹਾਂ, ਤੇ ਰੇਟ ਕਰ ਦੇ।
ਜਿਹੜਾ ਦੁੱਧ ਆ ਬਾਈ ਜੀ ਉਹ 17 ਕਿਲੋ ਮਾਲਕ ਨੇ ਦੱਸਿਆ, ਲੇਵੇ ਦੇ ਹਿਸਾਬ ਨਾਲ ਐ ਮੰਨ ਲਓ ਵੀ 20 ਕਿਲੋ ਦੇ ਸਕਦੀ ਆ।
ਠੀਕ ਆ। ਰੇਟ ਕਰ ਦੇ ਜਾਇਜ਼ ਜਿਆਦਾ ਕਰਾਂ।
ਮੈਂ ਬਾਈ 55,000 ਦੀ ਦੇ ਦਾਂਗੇ।
ਠੀਕ ਆ, ਜਮਾ ਜੱਸ ਨੋ।
ਹਾਂ ਬਾਈ, ਇੱਕ ਹੱਥ ਬੰਨ ਕੇ ਬੇਨਤੀ ਹੈ, ਜਿਹੜੇ ਮੁੱਲ ਹੋਣਗੇ ਮੇਰਾ ਵੀਰ ਬਾਈ, ਹਾਂ ਪਹਿਲਾਂ ਹੀ ਖਿੱਚ ਕੇ ਕਰਾਂਗੇ, ਘੱਟ ਵੱਧ ਵਾਲਾ ਨਾ ਖੇਚਲਾ ਕਰੇ ਭਾਈ ਬਣ ਕੇ।
ਠੀਕ ਆ। ਪਹਿਲੀ ਖਿੱਚ ਕੇ ਕਰਾਂਗੇ ਮੈਂ ਜੱਗੀ ਨੂੰ ਖਿੱਚ ਕੇ ਕਰ ਦੇ। ਠੀਕ ਆ, ਠੀਕ।
ਲੈ ਜੱਗੀ, 2 ਨੰਬਰ ਵਾਲੀ ਦੀ ਦੱਸ ਦੇ ਡਿਟੇਲ।
ਹਾਂ ਬਾਈ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ।
ਕ੍ਰਾਸ
ਐ ਮੰਨੋ ਵੀ 70% ਜਰਸੀ ਆ ਤੇ 30% ਸਾਹੀਵਾਲ ਆ ਇਹ।
ਹਾਂ।
ਚਵਾਈ ਚਬੂਈ ਦੀ ਬਿਲਕੁਲ ਓਕੇ ਆ ਜਮਾ। ਪਹਿਲਾਂ ਆਪਾਂ ਧਾਰਾਂ ਹੀ ਮਾਰ ਕੇ ਦਿਖਾ ਦਿੰਦੇ ਆ ਵੀਰਾਂ ਨੂੰ, ਕੋਈ ਬੱਚੇ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ।
ਆਹ ਬਣੀ ਹੈ ਗੱਲ ਜੱਗੀ, ਗੱਲ ਹੋਵੇ ਜਮਾ ਆਉਂਦੀਆਂ ਧਾਰਾਂ ਸਾਫ ਹਨਾ।
ਜਿਹਨੂੰ ਆਪਾਂ ਰਾਣੀ ਗਾਂ ਕਹਿ ਸਕਦੇ ਆ, ਮਤਲਬ ਪੂਰੀ ਟੌਪ ਕਲਾਸ ਆ ਗਈ।
ਬਾਕੀ ਗਰਮੀ ਗੁਰਮੀ ਇਹ ਮੰਨਦੀ ਨਹੀਂ ਹੁੰਦੀ।
ਕੋਈ ਵਾਸਤਾ ਹੀ ਨਹੀਂ ਬਾਈ ਗਰਮੀ ਗੁਰਮੀ ਵਾਲਾ ਤਾਂ।
ਇਹਦੇ ਮਗਰ
ਬੱਚਾ ਹੀ ਇਹਦੇ ਮਗਰ ਆ ਬਾਈ ਜੀ, ਇਹ ਕੱਲ ਤੜਕੇ ਦੀ ਸੂਈ ਹੋਈ ਆ।
ਠੀਕ ਹੈ ਜੀ।
ਜੇਰ ਜੱਪੇ ਦੀ ਬਿਲਕੁਲ ਡਨ ਹੈ ਜੀ।
ਠੀਕ ਆ। ਸਾਹੀਵਾਲ ਕ੍ਰਾਸਿੰਗ ਚ ਆ ਗਈ ਤੇ ਮਗਰ ਬੱਚਾ ਆ ਗਿਆ।
ਮਤਲਬ ਜਰਸੀ ਆ ਬਾਈ, ਸਾਹੀਵਾਲ ਨਹੀਂ। ਸਾਹੀਵਾਲ ਦੇ ਆਹ ਚੀਜ਼ ਵੱਡੀ ਹੁੰਦੀ ਆ ਕੱਲ ਧੁੰਨ, ਇੱਕ ਆਹ ਢੁੱਠ ਹੁੰਦੀ ਆ, ਇੱਕ ਆਹ ਥੱਲੇ ਵਾਲੀ ਜਿਹੜੀ ਆ ਹੁੰਦੀ ਆ ਧੁੰਨ, ਇਹ ਵੱਡੀ ਹੁੰਦੀ ਆ।
ਹੂੰ ਹੂੰ ਹੂੰ
ਇਹ ਜਰਸੀ 'ਚ ਪੈਂਦੀ ਆ ਮਤਲਬ।
ਠੀਕ ਆ। ਲੇਵਾ ਲੂਵਾ ਤਾਂ ਚੰਗਾ ਆ ਗਿਆ ਜੱਗੀ, ਇਹਦਾ ਮੁੱਲ ਮੱਲ ਕੀ ਆ?
ਹਾਂ ਬਾਈ ਜੀ, ਇਹ ਵੈੜ ਆਪਾਂ 72,000 ਦੀ ਦੇ ਦਿਆਂਗੇ ਜੀ।
ਠੀਕ ਆ, 72,000 ਦੀ। ਤੇ ਦੁੱਧ ਕਿੰਨਾ ਕਿਹਾ?
ਦੁੱਧ ਮਾਲਕ ਨੇ ਦੱਸਿਆ ਬਾਈ ਜੀ ਜਿਹੜਾ 18 ਤੋਂ 19 ਕਿਲੋ ਪਲੂਣ ਦਾ। ਐਤਕੀ ਇਹਦੀ ਲੇਵੇ ਦੀ ਜਿਹੜੀ ਬਣਾਵਟ ਹੈ, ਕੱਲ ਨੂੰ ਸੂਈ ਆ, 15 ਕਿਲੋ ਬੌਹਲੀ ਤੋਂ ਸਟਾਰਟਿੰਗ ਆ ਇਹ।
ਹੂੰ ਹੂੰ ਹੂੰ
ਕੋਈ ਵੀ ਵੀਰ ਆਏ ਨਾ ਕਹੇ ਪਤਾ ਨਹੀਂ ਉਹ ਕਹੀ ਜਾਂਦੇ ਆ ਵੀ 15 ਕਿਲੋ ਆ, ਆਪਣੇ ਕੋਲੋਂ ਚਾਰ ਡੰਗ 15 ਕਿਲੋ ਨਾਪ ਕੇ ਲਿਜਾ ਸਕਦਾ।
ਹੂੰ
ਹੁਣ ਕੱਲ ਵੀ ਸੂਈ ਥੱਲੇ, ਜੇ ਆਪਣੇ ਕੋਲ ਹਫਤਾ ਖੜੀ ਰਹੇਗੀ ਤਾਂ ਆਪਾਂ 22 ਕਿਲੋ ਦੁੱਧ ਨਪਾ ਕੇ ਦੇ ਦਾਂਗੇ।
ਠੀਕ ਹੈ ਜੀ। ਕੱਲ੍ਹ ਦੀ ਸੂਈ ਥੱਲੇ। ਠੀਕ ਹੈ ਜੀ। ਲੈ ਵੀ ਦੋਸਤੋ, ਲੇਵਾ ਲੂਵਾ ਬਹੁਤ ਚੰਗਾ ਇਹਨਾਂ ਦਾ। ਤੇ ਹੁਣ ਆ ਗਈ 3 ਨੰਬਰ ਵਾਲੀ।
ਇਹ ਵੈੜ ਆਪਾਂ ਤੋੜ ਕੇ ਦਿਖਾ ਦਈਏ ਮਾੜੀ ਜੀ।
ਹਾਂ, ਤੋੜ ਕੇ ਦਿਖਾ ਦੇ।
ਤੋਰੇ ਤੂਰੇ ਤੋਂ ਜਾਨਵਰ ਦੀ ਜਾਂਚ ਆ ਜਾਂਦੀ ਹੈ ਬਾਈ ਜੀ, ਨਾਲੇ ਲੇਵੇ ਦਾ ਕੋਈ ਸ਼ਹਿਰ ਛੱਪੇ ਦਾ ਲੰਗ ਦਾ ਸਭ ਪਤਾ ਲੱਗ ਜਾਂਦਾ।
ਹਾਂ, ਲੇਵੇ ਦਾ ਪਤਾ ਲੱਗ ਜਾਂਦਾ। ਹੂੰ ਹੂੰ ਬਾਕੀ ਉਹ ਤਾਂ ਜਿਹੜੀ ਚੀਜ਼ ਲੱਗੀ ਉਹਦਾ ਆਪਾਂ ਦੱਸ ਕੇ ਉਹ ਕਰਨੀ ਹੈ ਨਾ, ਜਿਵੇਂ ਉਹਦੇ ਆਪਾਂ ਵੀਡੀਓ 'ਚ ਦੱਸਿਆ ਸੀ। ਹਵਾਨਾ ਤਾਂ ਚੰਗਾ ਲੱਗਿਆ ਜੀ।
ਆ ਜਾ ਪੁੱਤ।
ਲੈ ਚੱਲ। ਇਹ ਸੀਗੀ 2 ਨੰਬਰ ਵਾਲੀ ਬੈੜ ਦੋਸਤੋ। ਤੇ ਅੱਗੇ ਥੋੜੇ ਜਿਹੇ ਨਿੱਕੇ ਨਿੱਕੇ ਸਿੰਗਾਂ ਦੇ ਵਿੱਚ 3 ਨੰਬਰ ਤੇ ਵੈੜ ਆ ਗਈ।
ਹਾਂ ਬਾਈ, ਇਹ ਵੀ ਜਰਸੀ ਹੋਈ ਆ।
ਕੱਦ ਦੀ ਬਹੁਤ।
ਇਹ ਮੰਨ ਲਓ ਵੀ ਜਿਵੇਂ ਆਪਾਂ HF ਤੇ ਜਰਸੀ ਦਾ ਸੀਮਨ ਲਵਾ ਦਿੰਨੇ ਆ, ਉਹ ਚੀਜ਼ ਆ ਇਹ।
cross. ਹਾਂ, ਉਹ ਕ੍ਰਾਸ।
ਮਤਲਬ ਹੈ ਜਰਸੀ ਪੈਂਦੀ, ਆਪਾਂ ਚਾਹੇ ਇਹਨੂੰ ਐਰ ਸ਼ਹਿਰ ਕਹਿ ਲਓ, ਚਾਹੇ ਜਰਸੀ ਕਹਿ ਲਓ।
ਲੇਵਾ ਬਹੁਤ। ਔਰ ਲੇਵਾ ਬਹੁਤ ਚੰਗਾ ਹੈ ਜੱਗੀ ਇਹਦਾ।
ਲੇਵਲ ਦਾ ਬਾਈ ਬਹੁਤ ਜ਼ਿਆਦਾ ਫਿਟਿੰਗ ਆ, ਬਹੁਤ ਸੋਹਣੀ ਫਿਟਿੰਗ ਆ ਲੇਵੇ ਦੀ,
ਹੂੰ ਹੂੰ ਹੂੰ
ਐਨ ਬਿਲਕੁਲ ਸਟੱਚ ਲੇਵੇ ਦੀ ਵੱਛੀ ਆ।
ਠੀਕ ਆ,
ਬਾਕੀ ਠੰਡੀ ਠੰਡੀ ਬਹੁਤ ਜ਼ਿਆਦਾ ਆ ਲੋ, ਜਿੰਨੀ ਮਰਜ਼ੀ ਧਾਰਾਂ ਧੂਰਾਂ, ਕੋਈ ਵਾਸਤਾ ਹੀ ਨਹੀਂ।
ਠੀਕ ਆ। ਕਿੰਨਾ ਸੂਆ ਗਿਆ ਜੱਗੀ?
ਸੂਆ ਦੂਜਾ ਜੀ।
ਸੂਆ ਦੂਜਾ ਆ ਗਿਆ। ਇਹਦੇ ਮਗਰ ਮੇਲ ਕਾਫ ਆ ਗਿਆ।
ਹਾਂ ਜੀ ਹਾਂ, ਇਹਦੇ ਮਗਰ ਜੀ ਬੱਚਾ ਜੀ।
ਤੇ ਤਿੰਨਾਂ ਮਗਰ ਮੇਲ ਕਾਫ ਆ ਗਿਆ। ਤੇ ਲੰਮੀ ਉੱਚੀ ਬਹੁਤ ਆ ਗਈ ਦੋਸਤੋ।
ਕਮਾਲ ਆ ਜੱਗੀ। ਰੇਟ ਜੱਗੀ?
ਬਾਈ 70,000 ਦੀ ਵਹਿੜ ਦੇ ਦਾਂਗੇ, ਵੀ ਘੱਟ ਵੱਧ ਵਾਲਾ ਨਾ ਵੀਰ ਬਣ ਕੇ ਖੇਚਲਾ ਕਰੇ।
ਠੀਕ ਆ।
ਬਸ ਇਹ ਬਰਾਬਰ ਦੇ ਹੀ ਮੁੱਲ ਨੇ ਜਿਹੜੇ ਲੈਣੇ ਆ ਇਹਨਾਂ ਦੇ।
ਠੀਕ ਆ, ਮਾਨ ਤਾਨ ਤਾਂ ਹੋ ਜੂ ਕੋਈ?
ਬਸ ਆਏ ਬੰਦੇ ਕੋਈ ਸ਼ੋਰ ਛੱਪਾ ਹੀ ਹੋਊ ਬਾਈ।
ਛੋੜ ਛੱਪਾ ਹੋਊਗਾ।
ਹਾਂ, ਬਸ ਜਿਹੜਾ ਕੋਈ 2-400 ਰੁਪਏ ਵਾਲੀ ਗੱਲ ਹੀ, ਮਤਲਬ 2-4 ਹਜ਼ਾਰ ਵਾਲਾ ਨਾ ਖੇਚਲਾ ਕਰੇ।
ਠੀਕ। ਹਾਂ, ਠੀਕ ਆ, ਉਹ ਝਾਕ ਨਾ ਕਰੋ।
ਹਾਂ, ਇਹ ਵੀ ਦੂਜਾ ਸੂਆ ਵਹਿੜ ਆ ਬਾਈ।
ਹਾਂ, ਫਿਰ ਦੂਜਾ ਸੂਆ।
ਹਜੇ 12-13 ਤਰੀਕ ਨੂੰ ਦਿਨ ਪੂਰੇ ਇਹਦੇ ਆ, ਦੇਖ ਲਓ।
12 ਤਰੀਕ ਨੂੰ ਅੱਜ ਹੋ ਗਈ 4, 8 ਦਿਨ,
ਆ ਲੇਵੇ ਦਾ ਦਿਖਾ ਦੇ ਥੱਲੋਂ ਘਗਰਾ ਕੈਸਾ।
8 ਦਿਨ ਪਏ ਆ। ਠੰਡੀ ਸੀਲ ਬਹੁਤ ਆ ਗਈ ਨਾ।
8 ਦਿਨ ਪਏ ਆ, ਬਣੂ 8 ਦਿਨਾਂ 'ਚ ਬਥੇਰੀ ਜ਼ਿਆਦੇ ਪੂਰੀ ਫੁੱਲ ਬਣੂਗੀ।
ਬਾਕੀ ਲੱਤਾਂ ਚੌੜੀਆਂ ਕਰਕੇ ਖੜ ਗਈ, ਠੰਡੀ ਸੀਲ ਦੋਸਤ ਬਹੁਤ ਆ ਵੈੜ।
ਪੂਰੀ ਠੰਡੀ, ਪੂਰੀ ਬਰਫ ਵਰਗੀ ਬਾਈ।
ਹੂੰ ਹੂੰ ਤੋਰ ਲਾ ਜੱਗੀ, ਇੱਧਰ ਹੀ ਲੈ ਜਾ।
55,000 ਦੀ ਇਹ ਦੇ ਦਾਂਗੇ।
55,000 ਦਾ ਰੇਟ ਆ। ਜਮਾ ਇੱਕ ਰੰਗ ਚ ਆ ਗਈ ਦੋਸਤੋ, ਗੂੜੇ ਕਾਫੀ ਕਲਰ ਚ। ਇਹ ਕੀ ਪਾ ਦੂ ਜੱਗੀ ਦੁੱਧ ਆਈਡੀਆ ਜਾ?
ਦੁੱਧ ਬਾਈ 15 ਕਿਲੋ ਪਲੂਣ ਦਾ ਦਿੱਤਾ ਹੋਇਆ ਹੈਗਾ, 17-18 ਕਿਲੋ ਦੁੱਧ ਪਾ ਦੂਗੀ।
17-18 ਕਿਲੋ ਤਾਂ ਪਾ ਦੂਗਾ, 17-18 ਤਾਂ ਕੋਈ ਬਾਹਲਾ ਨਹੀਂ ਦੁੱਧ।
ਐਵੇਂ ਆਪਾਂ ਗੱਪ ਮਾਰ ਕੇ ਨਹੀਂ ਦਿੰਦੇ ਬਾਈ ਵੀ ਇਹ 25 ਕਿਲੋ ਕੱਢ ਦੂਗੀ, ਉਹਦਾ ਕੋਈ ਫਾਇਦਾ ਨਹੀਂ।
ਹਾਂ, ਬਾਕੀ 17-18 ਮੰਨ ਕੇ, 16 ਮੰਨ ਕੇ ਲੈ ਜਾਓ ਨਾ, ਤਾਂ ਵੀ ਕੋਈ ਗੱਲ ਨਹੀਂ।
ਹਾਂ ਹਾਂ, 55,000 ਬਾਈ।
55,000 ਰੇਟ ਸੀ ਇਹਦਾ। ਲੈ ਵੀ ਆ ਗਈ ਸਨੋ ਹੀ ਹੈ, ਬਹੁਤ ਟੌਪ ਦੀ ਬੱਚੀ ਆ ਗਈ।
ਹਾਂ, ਸਨੋ ਦੀ ਬੱਚੀ ਆ ਬਾਈ ਜੀ, ਸੈਕਸਰ ਸੀਮਨ ਲੱਗਿਆ ਕਾਸ ਦੀ ਤੇ।
ਹਾਂ, ਇਹਦੇ ਸੀਮਨ ਲੱਗਿਆ ਤਾਂ ਦੋਸਤੋ ਤੁਹਾਨੂੰ ਦੱਸਤਾ ਵੀ ਇਹਦੇ ਸੈਕਸਡ ਸੀਮਨ ਲੱਗਿਆ। ਜਿਹੜੇ ਦਾ ਪਤਾ ਹੁੰਦਾ ਉਹਦੇ ਦੱਸ ਦਿੰਦੇ ਆਪਾਂ।
ਬਾਈ ਜਿਹੜੇ ਦਾ ਆਪਾਂ ਨੂੰ ਪਤਾ ਆਪਾਂ ਉਹੀ ਦੱਸਾਂਗੇ, ਗੱਪ ਮਾਰ ਕੇ ਕੋਈ ਨਹੀਂ ਦਿੰਦੇ।
ਹਾਂ, ਕੱਪ ਮਾਰ
ਫਾਰਮ ਚੋਂ ਆਈ ਆ ਇਹ।
ਬਾਹਲੀ ਕੁਆਲਿਟੀ ਦੀ ਬੱਚੀ ਹੈ ਜੱਗੀ, ਨਵਾਉਣ ਵਾਲੀ ਪਈ ਹੈ ਨਾ।
ਥੋੜੇ ਆਈ ਅੱਜ ਸੀ ਬਾਈ, ਆਪਾਂ ਤਾਂ ਮੂਹਰੀ ਪਿਆ ਤੁਹਾਡੇ ਖੜੇ ਤੋਂ ਬਦਲ ਲਈ ਆ ਇਹਨੂੰ।
ਹੂੰ ਹੂੰ ਇਹ ਤਾਂ ਉਵੇਂ ਦੱਸੀ ਜਾਂਦਾ।
ਇਹ ਹੁਣੀ ਆਈ ਆ।
ਕਿੰਨੇ ਦਿਨਾਂ ਜੱਗੀ ਇਹਦੇ?
ਇਹ ਵੀ ਲੈ ਜਾਓ ਬਾਈ ਹਫਤਾ ਦਾ ਹਜੇ।
ਹਫ਼ਤਾ ਤਾਂ ਲੈ ਜਾਓ, 10 ਦਿਨ ਹੀ ਨਾ ਲੈ ਜਾ ਨਾ।
ਹਾਂ, 10 ਦਿਨ ਵੀ ਲਿਜਾ ਸਕਦੇ ਨਹੀਂ, ਹਫਤੇ ਦਾ ਪੱਕਾ ਹੀ ਆ।
ਹਾਂ, 10 ਵੀ ਲਿਆ ਜਾਣਾ ਬਾਕੀ। ਲੇਵਾ।
ਬਾਕੀ ਪਹਿਲਾਂ ਨਹੀਂ ਸੁਣਦੀ ਆ ਇਹ।
ਪਹਿਲਾਂ ਮੱਛੀ ਆ ਗਈ, ਲੇਵਾ ਇਹਦਾ ਵੀ ਬਹੁਤ ਭਰਮਾ, ਜੇ 10 ਦਿਨ ਪਏ ਆ। ਤੇ ਕੱਦ ਵਿੱਦ ਦੇਖ ਲਓ, ਬੋਡੀ ਸਟਰਕਚਰ ਦੇਖ ਲਓ। ਤੇ ਰੇਟ ਜੱਗੀ ਦਾ ਕੋਈ ਬਾਹਲਾ ਰੇਟ ਤਾਂ ਨਹੀਂ ਹੋਣਾ?
ਕਿਵੇਂ ਬਾਈ? ਇਹ ਵੀ 70,000 ਦੀ ਦੇ ਦਾਂਗੇ ਬਾਈ।
ਰੇਟ 70,000 ਦੀ।
ਹਾਂ।
ਲੈ ਵੀ ਦੋਸਤੋ, ਰੇਟ ਮੈਨੂੰ ਤਾਂ ਜਾਇਜ਼ ਲੱਗਿਆ, ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਜੱਗੀ ਦੇ ਰੇਟ ਕਿਵੇਂ ਆ। 70,000 ਦੀ ਸਨੋ ਦੀ ਬੱਚੀ ਤੇ ਲੇਵੇ ਲੂਵੇ ਥਣਾ ਥੁਣਾ ਦੀ ਬਹੁਤ ਵਧੀਆ ਕੁਆਲਿਟੀ ਹੈ। ਠੀਕ ਹੈ ਜੀ, ਇਹ ਹੈਗੀ ਹੈ 70,000 ਦੀ। ਦੋਸਤੋ ਗਾਹਕ ਆ ਗਏ ਸੀਗੇ ਤੇ ਥੋੜਾ ਜਿਹਾ ਹੋ ਗਏ ਲੇਟ, ਤੇ ਧਾਰਾਂ ਦਾ ਟਾਈਮ ਹੋ ਗਿਆ, ਦੁੱਧ ਵਾਲੇ ਵੀ ਗਾਹਕ ਆ ਗਏ ਸੀ, ਸੌਦਾ ਜਿਹਾ ਕਰਨ ਲੱਗ ਗਏ। ਤਾਂ ਪੰਜ ਮੱਝਾਂ ਖੜੀਆਂ ਜੱਗੀ ਕੋਲੇ ਸੇਲ ਵਾਲੀਆਂ। ਮੋਟਾ ਜਿਹਾ ਤੁਹਾਨੂੰ ਕੈਮਰਾ ਮਰਵਾ ਦਿੰਦੇ ਆ। ਦੋ ਤਾਜ਼ੀਆਂ ਸੂਈਆਂ ਨੇ ਜਾਂ ਦੋ ਸੂਈਆਂ ਵੀ ਆ, ਦੋ ਸੂਈਆਂ ਵੀ ਆ ਤੇ ਗੱਭਣ ਇੱਕ ਉਹ ਟੌਪ ਦੀ ਮੱਝ ਆ। ਪਹਿਲਾਂ ਸ਼ਾਰਟ ਵੀ ਪਾਇਆ ਆਪਾਂ, ਤੇ ਜੱਗੀ ਨਾਲ ਫੋਨ ਤੇ ਕਰ ਲਓ ਗੱਲਬਾਤ, ਨੰਬਰ ਪਾ ਦਾਂਗੇ ਵੀਡੀਓ ਦੇ ਵਿੱਚ। ਤੇ ਪੰਜ ਮੱਝਾਂ ਤੇ ਪੰਜ ਗਾਵਾਂ, ਗਾਵਾਂ ਦੀ ਕਰਤੀ ਆਪਾਂ ਵੀਡੀਓ ਡਿਟੇਲ 'ਚ। ਤੇ ਬਾਕੀ ਜੇ ਕੋਈ ਮੱਝ ਪਸੰਦ ਆਉਂਦੀ ਆ, ਉਹ ਵੀ ਤੁਸੀਂ ਜੱਗੀ ਨਾਲ ਫੋਨ ਤੇ ਗੱਲ ਕਰ ਸਕਦੇ ਹੋ। ਬਾਕੀ ਆ ਟੌਪ ਵਾਲੀ ਮੱਝ ਆ ਜਿਹੜੀ ਹਾਥੀ ਕਹਿ ਸਕਦੇ ਹਾਂ ਇੱਕ ਤਰ੍ਹਾਂ ਦਾ, ਇਹਦੀ ਆਪਾਂ ਪਾਈ ਸੀ ਵੀਡੀਓ ਮੀਣੀ ਦੇ ਵਿੱਚ, ਇੱਕ ਸਿੰਗ ਟੁੱਟਿਆ ਵਾ। ਤੇ ਕਰ ਲਓ ਜੱਗੀ ਨਾਲ ਗੱਲਬਾਤ।